ਪੰਜਾਬ ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈ ਰਿਹਾ ਹੈ, ਜਿਸ ਦੇ ਕਰਕੇ ਪੂਰੇ ਹੀ ਪੰਜਾਬ ਦੇ ਵਿੱਚ ਜਿਹੜੀ ਤਬਾਹੀ ਮਚੀ ਹੋਈ ਹੈ ਤੇ ਹੁਣੇ-ਹੁਣੇ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਨੇ ਜਿਹੜੀਆਂ ਉਹ ਅਨਾਊਂਸਮੈਂਟਾਂ ਸ਼ੁਰੂ ਹੋ ਗਈਆਂ ਨੇ। ਆਉਣ ਵਾਲੇ ਜਿਹੜੇ ਅੜਤਾਲੀ ਘੰਟੇ ਨੇ ਉਹ ਪੂਰੇ ਹੀ ਪੰਜਾਬ ਦੇ ਲਈ ਜਿਹੜੇ ਭਾਰੀ ਉਹ ਦੱਸੇ ਜਾ ਰਹੇ ਨੇ। ਕਿਹਾ ਜਾ ਰਿਹਾ ਕਿ ਜਿਹੜੇ ਆਉਣ ਵਾਲੇ ਅੜਤਾਲੀ ਘੰਟੇ ਨੇ ਉਹ ਭਾਰੀ ਪੈ ਸਕਦੇ ਨੇ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ALERT ਜਾਰੀ ਕਰ ਦਿੱਤਾ ਗਿਆ ਹੈ ਕਿ ਲਗਾਤਾਰ ਜਿਹੜਾ ਭਾਰੀ ਮੀਂਹ ਪੈ ਰਿਹਾ ਉਸ ਦੇ ਕਰਕੇ ਜਿਹੜੇ ਨਦੀਆਂ, ਨਾਲੇ, ਸਮੁੰਦਰ ਨੇ ਉਹ ਉਫਾਨ ਤੇ ਚੱਲ ਰਹੇ ਨੇ ਤੇ ਸਾਰੇ ਹੀ ਖਤਰੇ ਦੇ ਨਿਸ਼ਾਨ ਤੋਂ ਜਿਹੜੇ ਪਾਰ ਹੋ ਗਏ ਨੇ ਤੇ ਕਿਸੇ ਵੀ ਸਮੇਂ ਵੱਡੀ ਤਬਾਹੀ ਹੈ ਜਿਹੜੀ ਪੰਜਾਬ ਦੇ ਵਿੱਚ ਉਹ ਵਾਪਰ ਸਕਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਅਨਾਊਂਸਮੈਂਟਾਂ ਨੇ ਉਹ ਪੰਜਾਬ ਦੇ ਵਿੱਚ ਹੋਣੀਆਂ ਸ਼ੁਰੂ ਹੋ ਗਈਆਂ ਨੇ ਤੇ ਪੰਜਾਬ ਸਰਕਾਰ ਦੇ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਜਿਹੜੇ ਆਪਣੇ ਘਰ ਨੇ ਉਹ ਛੱਡ ਕੇ ਕਿਤੇ ਦੂਰ ਚਲੇ ਜਾਣ, ਕਿਤੇ ਸੁਰੱਖਿਅਤ ਥਾਵਾਂ ਤੇ ਚਲੇ ਜਾਣ, ਕਿਉਂਕਿ ਕਿਸੇ ਵੀ ਸਮੇਂ ਜਿਹੜੀ ਪੰਜਾਬ ਦੇ ਵਿੱਚ ਹੈ ਉਹ ਤਬਾਹੀ ਹੈ ਆ ਸਕਦੀ ਹੈ। ਲਗਾਤਾਰ ਅਨਾਊਂਸਮੈਂਟਾਂ ਪੰਜਾਬ ਦੇ ਵਿੱਚ ਹੋਣੀਆਂ ਸ਼ੁਰੂ ਹੋ ਗਈਆਂ ਨੇ। ਇਸ ਸਮੇਂ ਪੂਰਾ ਹੀ ਪੰਜਾਬ ਤੇਈ ਦੇ ਤੇਈ ਤੇਈ ਜ਼ਿਲ੍ਹੇ ਨੇ ਜਿਹੜੇ ਉਹ ALERT ਤੇ ਕਰ ਦਿੱਤੇ ਗਏ ਨੇ, ਕਿਉਂਕਿ ਕਿਸੇ ਵੀ ਸਮੇਂ ਜਿਹੜਾ ਉਹ ਹਾਦਸਾ ਵੱਡਾ ਕੋਈ ਵਾਪਰ ਸਕਦਾ ਹੈ, ਕਿਸੇ ਤਰੀਕੇ ਦਾ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ, ਇਸ ਲਈ ਲਗਾਤਾਰ ਹੀ ਪੰਜਾਬ ਸਰਕਾਰ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਜਿਹੜੇ ਆਉਣ ਵਾਲੇ ਅੜਤਾਲੀ ਘੰਟੇ ਨੇ ਉਹ ਭਾਰੇ ਹੋ ਸਕਦੇ ਨੇ, ਇਸ ਲਈ ਉਹ ਆਪਣੇ ਘਰ ਛੱਡ ਕੇ ਸੁਰੱਖਿਅਤ ਥਾਵਾਂ ਤੇ ਚਲੇ ਜਾਣ, ਜਿਸ ਤੋਂ ਬਾਅਦ ਲੋਕਾਂ ਨੂੰ ਭਾਜੜਾਂ ਪੈ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ ਤੇ ਉਹ ਆਪਣਾ ਸਮਾਨ ਚੱਕ ਕੇ ਸੁਰੱਖਿਅਤ ਥਾਵਾਂ ਵੱਲ ਜਾ ਰਹੇ ਨੇ। ਹਰੀਕੇ ਵੱਲ ਜਿਹੜਾ ਉਹ ਤਬਾਹੀ ਮਚੀ ਹੋਈ ਹੈ, ਉੱਥੇ ਲਗਾਤਾਰ ਅਨਾਊਂਸਮੈਂਟਾਂ ਹੋ ਰਹੀਆਂ ਨੇ, ਸਾਇਰਨ ਵੱਜ ਰਹੇ ਨੇ, ਕਿਉਂਕਿ ਕਿਸੇ ਵੀ ਸਮੇਂ ਹੈ ਜਿਹੜੀ ਉਹ ਤਬਾਹੀ ਮਚ ਸਕਦੀ ਹੈ। ਘੱਗਰ ਦੀ ਗੱਲ ਕਰ ਲਓ, ਬਿਆਸ ਦੀ ਗੱਲ ਕਰ ਲਓ, ਸਤਲੁਜ ਦੀ ਗੱਲ ਕਰ ਲਓ, ਸਾਰੇ ਹੀ ਖਤਰੇ ਦੇ ਨਿਸ਼ਾਨ ਤੋਂ ਜਿਹੜੇ ਪਾਰ ਚੱਲ ਰਹੇ ਨੇ, ਕਿਉਂਕਿ ਲਗਾਤਾਰ ਹੈ ਜਿਹੜਾ ਉਹ ਮੀਂਹ ਪੈ ਰਿਹਾ ਤੇ ਮੌਸਮ ਵਿਭਾਗ ਦੇ ਵੱਲੋਂ ਵੀ ALERT ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ ਕਿ ਜਿਹੜੇ ਆਉਣ ਵਾਲੇ ਅੜਤਾਲੀ ਘੰਟੇ ਨੇ ਲਗਾਤਾਰ ਹੋਰ ਤੇਜ਼ ਬਾਰਿਸ਼ ਹੈ ਜਿਹੜੀ ਉਹ ਪੈ ਸਕਦੀ ਹੈ, ਜਿਸ ਦੇ ਕਰਕੇ ਅਨਾਊਂਸਮੈਂਟਾਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤੇ ਲੋਕਾਂ ਨੂੰ ਕਿਹਾ ਗਿਆ ਕਿ ਉਹ ਆਪਣੇ ਘਰ ਖਾਲੀ ਕਰਕੇ ਚਲੇ ਜਾਣ, ਕਿਉਂਕਿ ਜੇਕਰ ਜਾਨਾਂ ਹੀ ਨਾ ਰਹੀਆਂ ਤਾਂ ਪਿੱਛੋਂ ਉਹ ਆਪਣੇ ਮਕਾਨਾਂ ਦਾ ਕੀ ਕਰਨਗੇ। ਇਸ ਸਮੇਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਮੀਂਹ ਹੈ ਉਹ ਕਹਿਰ ਬਣ ਕੇ ਵਰਸ ਰਿਹਾ ਹੈ। ਤੁਸੀਂ ਦੇਖ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਤਬਾਹੀ ਦੀਆਂ ਖੌਫਨਾਕ ਤਸਵੀਰਾਂ ਉਹ ਤੁਸੀਂ ਦੇਖ ਸਕਦੇ ਹੋ, ਪਾਣੀ ਉਛਾਲੇ ਮਾਰਦਾ ਹੋਇਆ ਨਜ਼ਰ ਆ ਰਿਹਾ ਹੈ। ਕਿਸ ਤਰੀਕੇ ਦੇ ਨਾਲ ਜਿਹੜੀ ਤਬਾਹੀ ਹੈ ਪੰਜਾਬ ਦੇ ਵਿੱਚ ਉਹ ਮਚੀ ਹੋਈ ਹੈ ਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਵੀ ਬਣਿਆ ਹੋਇਆ, ਕਿਉਂਕਿ ਇਹ ਜਿਹੜਾ ਮੀਂਹ ਹੈ ਇਸ ਵਾਰ ਉਹ ਕਹਿਰ ਬਣ ਕੇ ਵਰਸਦਾ ਹੋਇਆ ਨਜ਼ਰ ਆ ਰਿਹਾ। ਕਿੰਨੀਆਂ ਹੀ ਮੌਤਾਂ ਹੋ ਗਈਆਂ ਨੇ ਤੇ ਕਿੰਨੇ ਲੋਕ ਜਿਹੜੇ ਲਾਪਤਾ ਹੋ ਗਏ ਨੇ ਤੇ ਹੁਣ ਕੋਈ ਵੱਡੀ ਘਟਨਾ ਨਾ ਵਾਪਰ ਸਕੇ, ਹੁਣ ਕਿਸੇ ਨੂੰ ਆਪਣੀ ਜਾਨ ਨਾ ਗਵਾਣੀ ਪਵੇ, ਇਸ ਲਈ ਇਸ ਲਈ ਪੰਜਾਬ ਸਰਕਾਰ ਦੇ ਵੱਲੋਂ ਜਿਹੜੀਆਂ ਲਗਾਤਾਰ ਅਪੀਲਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ।